ਹਾਂਜੀ, welcome ਜੀ ਜੱਸਲ ਸਾਹਿਬ, ਇੰਨੇ ਦਿਨਾਂ ਬਾਅਦ ਆਏ ਹੋ, ਕਿੱਧਰ ਗਾਇਬ ਹੋ ਗਏ ਸੀਗੇ? ਜੀ ਆਇਆਂ ਨੂੰ, ਧੰਨਵਾਦ ਤੁਹਾਡਾ ਆਉਣ ਵਾਸਤੇ। ਕਿੱਧਰ ਲੋਪ ਹੋ ਗਏ ਸੀਗੇ? ਮੈਂ ਨੇੜੇ ਕਰਨਾ, ਤੁਹਾਡੇ ਨਾਲ ਗੱਲ ਕਰ ਲੂੰਗਾ। ਵਾਸ਼ਿੰਗ ਮਸ਼ੀਨ ਨੂੰ ਕੋਡਾ ਕੀਤਾ ਹੋਇਆ, ਕਰਨੀ ਪੈਂਦੀ ਹੈ ਇਹਦਾ, ਫੇਰ ਹੀ ਠੀਕ ਆਉਂਦੀ ਹੈ। ਹਾਲ ਚਾਲ ਬਹੁਤ ਵਧੀਆ ਨੇ। ਇਹਦਾ ਗੇਅਰ ਬਾਕਸ ਖਰਾਬ ਹੋ ਗਿਆ, ਉਹਨੂੰ ਠੀਕ ਕਰਦੇ ਆ। ਗੇਅਰ ਬਾਕਸ ਖਰਾਬ ਆ ਜੀ ਇਹਦਾ। ਸਾਰੀ ਖੰਡਿਆਉਂਗਾ ਤੁਹਾਡੇ ਸਾਹਮਣੇ ਅੱਜ, ਜੁੜੇ ਰਹੋ। ਤਾਂ ਸਾਰੀ ਖਾਣਾ ਪਊਗਾ ਸਾਰੀ ਦਾ। ਇਹਦੇ ਗੇਅਰ ਤਾਂ ਠੀਕ ਹੋ ਜਾਣੇ। ਹਾਂ ਜੀ ਹਾਂ, ਗੇਅਰ ਤਾਂ ਹੋ ਜਾਣਗੇ ਠੀਕ। ਬਹੁਤ ਪੱਟੀ ਇਨਸਾਨਾਂ ਦੇ ਗੇਅਰ ਠੀਕ ਕਰੂ। ਉਹਦਾ ਹਸਪਤਾਲ ਵਾਲੇ ਕਰਦੇ ਨੇ ਇਨਸਾਨਾਂ ਦੇ ਗੇਅਰ ਬਾਕਸ ਤਾਂ ਠੀਕ ਆ, ਉਹ ਹਸਪਤਾਲ ਵਾਲੇ ਕਰ ਦਿੰਦੇ ਨੇ। ਡਾਇਰੈਕਟ ਸਪਾਰਕ ਕਰਨਾ। ਕੀ ਲਿਖਿਆ, ਕੀ ਲੱਗ ਰਿਹਾ ਹੈ? ਬਾਬਾ ਮਾਣਕ ਜੀ ਨਾਲ ਡਾਇਰੈਕਟ ਸੰਪਰਕ ਕਰਨਾ ਪੈਣਾ। ਸਹੀ ਗੱਲ ਹੈ ਜੀ, ਆਉਣ ਵਾਲੇ ਨੇ ਉਹ ਵੀ ਆ ਜਾਂਦੇ ਕਦੇ ਕਦੇ। ਤੁਹਾਡੀ ਗੈਰ ਹਾਜ਼ਰੀ ਜ਼ਿਆਦਾ ਹੁੰਦੀ ਹੈ, ਤੁਹਾਡੀਆਂ ਗੈਰ ਹਾਜ਼ਰੀਆਂ ਜ਼ਿਆਦਾ ਨੇ। ਹੋਰ ਸੁਣਾਓ, ਕਿੱਧਰ ਵਿਅਸਤ ਰਹਿ ਗਏ ਇਹਨਾਂ ਨਾਲ? ਇਹਨੂੰ ਜਗਾਲ ਹੀ ਬਹੁਤ ਲੱਗਿਆ।
ਹਸਪੀਟਲ 'ਚ ਜਾ ਕੇ ਸਿੰਗਰ ਤੇ ਬੋਡੀ ਬਿਲਡਰ ਆਪ ਮਰੀ ਜਾਂਦੇ ਆ। ਸਹੀ ਗੱਲ ਆ ਜੀ। ਹੁਣ ਆਪਾਂ ਕੀ ਕਰ ਸਕਦੇ ਹਾਂ ਜੀ? ਹੁਣ ਆਪਾਂ ਕੀ ਕਰੀਏ ਇਹਦੇ ਚ, ਐਂ ਦੱਸੋ। ਹੈਕਰ ਗੇਮਜ਼, ਹੈਲੋ, ਵੀਡੀਓ ਵੇਖੀ ਸੀ। ਕਿਹੜੀ ਜੀ? ਹੈਲੋ, ਵੀਡੀਓ ਵੇਖੀ ਸੀ, ਦੱਸੋ ਮਾੜਾ ਜਿਹਾ ਕਿਹੜੀ ਕਿਹੜੀ ਵੀਡੀਓ ਵੇਖੀ ਸੀ? ਮੈਂ ਸੈਂਡ ਕੀਤੀ ਸੀ ਬਿਸਕਟ ਵਾਲੀ। ਮੈਨੂੰ ਭੇਜੀ ਨਹੀਂ ਤੁਸੀਂ ਨੇ ਵੀਡੀਓ। ਮੈਨੂੰ ਕਿੱਥੇ ਭੇਜੀ ਯਾਰ? ਮੈਨੂੰ ਨਹੀਂ ਭੇਜੀ ਵੀਡੀਓ WhatsApp ਤੇ। ਨਹੀਂ, ਮੈਨੂੰ ਨਹੀਂ ਭੇਜੀ ਬਾਈ। ਮਨਿੰਦਰਾ, ਦੁਬਾਰਾ ਭੇਜਾਂ? ਭੇਜ ਦੋ। ਉਹਨੂੰ ਫੋਨ ਕਰੀ। ਆ ਦੇਖੀਏ ਇਹਨੂੰ ਕੀ ਲੱਗ ਰਿਹਾ ਆ ਖਲਾਉਣਾ। ਐਲ ਕੀ ਹੈ, ਕੀ ਹੈ? ਐਟਲਾ ਨਾਟਕ ਹੈ।
ਉਹ ਆ ਦੂਜਾ।
ਹੋਰ ਹੈਗਾ, ਮੈਨੂੰ ਲੱਗਦਾ ਕਿਉਂ ਨਹੀਂ ਹੈਗਾ।
ਇਹ ਹੀ ਹੋਰ ਹੈ।
ਹੋਰ ਕਿਹੜਾ?
ਨਟ ਦੂਜਾ ਹੈ ਜਿਹੜਾ ਇਹਦਾ ਹੁੰਦਾ ਉਹ
ਐਲ ਕੀ ਹੋਣਾ ਕਿਆ ਖੁੰਝੇ ਨੇ?
ਪੰਜ।
ਇਹ ਕਿਹੜੀ ਲੱਗੂਗੀ? ਦੇਖੀ ਲੱਗ ਦਿੱਤਾ।
ਵਧੀਆ ਜੀ।
ਉਹਨੂੰ ਪੁੱਛ ਕਿਹੜਾ ਕਿਆ ਨੰਬਰ ਲੱਗਿਆ। ਗੱਡੀ ਕਿਹੜੀ ਉਹ 'ਚ ਪਈਆਂ ਨੇ। ਭੇਜ ਦਿਓ, ਕੋਈ ਗੱਲ ਨਹੀਂ, WhatsApp ਤੇ ਭੇਜ ਦਿਓ।
ਗਏ ਮੈਂ
ਇਹਦੇ ਐਲ ਜੀ ਦੇ ਪਲਸੇਟਰ ਜਿਹੜੀ ਐਲ ਕੀ ਕਿਹੜੀ ਲੱਗੂ ਕਿਆ ਨੰਬਰ ਆਪਣੇ ਕੋਲ ਹੋਣੀ ਨਹੀਂ ਗੀ।
ਹੈਲੋ। ਇਹ ਜਿਹੜੇ ਇਹ ਮਸ਼ੀਨ ਹੈ ਜੀ ਇਹਦਾ ਅੰਦਰ ਜਿਹੜਾ ਆਪਣਾ ਧੋਣ ਵਾਲੀ ਹੁੰਦੀ ਹੈਗੀ ਅੰਦਰ ਖੋਲ੍ਹਣੀ, ਉਹਦਾ ਐਲਗੀ ਵਾਲਾ ਨਟ ਹੈ ਜਿਹੜਾ ਅੰਦਰ ਲੱਗੂਗਾ। ਜਿਹੜੀ ਧੋਣ ਵਾਲੀ ਹੁੰਦੀ ਹੈਗੀ, ਧੋਣ ਵਾਲੇ ਪਾਸੇ।
ਪਲਸੇਟਰ ਦੇ ਵਿਚਾਲੇ।
ਅੱਛਾ, ਦੇ ਵਿਚਾਲੇ।
ਮੇਰੇ ਨਾਲ ਤਾਂ ਕੋਈ ਵੀ ਨੀ ਲੱਗਦੀ।
ਅੱਛਾ, ਖੁੱਲੂਗਾ ਉਹਦੇ ਨਾਲ ਐਲਗੀ ਨਾਲ। ਇਹਦੇ ਚ ਐਲਗੀ ਵਾਲਾ ਨਟ ਆ।
ਨਾ, ਉੱਪਰਲੀ ਸਾਈਡ, ਅੰਦਰਲੀ ਸਾਈਡ।
ਲੱਗਦਾ ਸੈਂਟਰ ਵਾਲਾ ਪਲਸੇਟਰ ਦੇ ਸੈਂਟਰ 'ਚ ਨਟ ਇਹਦਾ ਹੁੰਦਾ ਕਿ ਦੂਜੀ ਦਾ?
ਨਾ ਨਾ, ਉੱਪਰਲੀ ਸਾਈਡ ਹੈ, ਅੰਦਰ ਮਸ਼ੀਨ ਦੇ।
ਪਲਸੇਟਰ ਦੇ ਵਿੱਚ ਇਹ ਉਹ ਖਰਾਬ ਕਰਿਆ ਹੋਇਆ ਹੈ।
ਇਹਦਾ ਮੈਂ ਉਹਦਾ ਖਰਾਬ ਹੋ ਗਿਆ।
ਚੱਲ ਦੇਖਦਾ ਮੈਂ ਯਾਰ।
ਸਾਲੇ ਬਾਅਦ ਦਿਖਾਉਂਦਾ।
ਹਾਂ ਹਾਂ
ਸਾਫ ਕਰੇ।
ਹਾਂ, ਜ਼ੂਮ ਫੋਰ ਹੈਡ ਆ,
ਹੋਰ ਤਾਂ
ਇਹ ਖਰਾਬ ਆ ਨਾ, ਫੋਰ ਹੈਡ ਆ ਯਾਰ।
ਹੋਰ ਇਹ ਆ ਗਿਆ।
ਉਹ ਪਰਲੇ ਪਾਸੇ ਦੇਖੋ, ਉਹਦੇ ਵਿੱਚ ਪਿਆ, ਉਹ ਪਿਆ, ਉਹ ਪਰਾਂ।
ਆ ਗਿਆ।
ਕੋਈ ਨਾ, ਮੈਂ ਦੇਖਦਾ ਇੱਕ ਮਿੰਟ।
ਤੇ ਠੀਕ ਹੈ ਜੀ। ਹਾਂ।
ਸੈਂਡ ਕਰਤੀ, ਮੈਂ ਬਾਅਦ ਚ ਦੇਖੂ ਫਿਰ ਲਾਈਵ ਕੱਟ ਕੇ ਨਾ। ਵੀ ਉਹਦੇ ਚ ਕੀ ਹੈ, ਦੱਸੋ ਮੈਨੂੰ। ਬੱਪੀ ਅੰਮ੍ਰਿਤ, ਮੈਨੂੰ ਸਮਝ ਨਹੀਂ ਆਈ ਕਮੈਂਟ ਦੀ। ਮੈਂ ਦੇਖਦਾ, ਕੋਈ ਗੱਲ ਨਹੀਂ, ਬਾਅਦ ਚ ਹੀ ਦੇਖੂ। ਹਾਂ ਜੀ, ਦੱਸੋ। ਬਿਲਕੁਲ ਜੀ, ਇਹ ਜਾਮ ਹੋਇਆ ਪਿਆ, ਇਹ 'ਚ ਮੈਲ ਬਹੁਤ ਆ।
ਚਲੋ ਵਧੀਆ ਗੱਲ ਆ। ਤੁਸੀਂ ਕਹੋ ਉਹਨਾਂ ਨੂੰ ਵੀ ਕਰਨ ਚਾਟ, ਲਾਈਵ ਨੂੰ ਸ਼ੇਅਰ ਕਰ ਦਿਓ। ਚੱਪਲ ਚੋਰ, ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੋ? ਅੱਜ ਫਿਰ ਚੱਪਲਾਂ ਚੋਰੀ ਕਰੀਏ ਕਿ ਨਾ? ਵਧੀਆ ਚਾਹੀਦਾ। ਹਾਂਜੀ ਹਾਂ, ਬੋਲੋ ਹੈਕਰ ਮਹਾਰਾਜ, ਬੋਲੋ। ਮਸ਼ੀਨ ਦਾ ਹਾਲ ਦਿਖਾਉਣਾ ਤੁਹਾਨੂੰ ਮੈਂ ਅੱਜ। ਇਹਦੇ 'ਚ ਕੱਪੜੇ ਧੋਈਦੇ ਆ।
ਆਹ ਦੇਖ ਲਓ ਬਾਪੂ ਜੀ, ਚੱਕ ਤੇ ਫੱਟੇ ਮੋਟਰ ਵਾਲੇ। ਆਹ ਦੇਖੋ, ਇਹ ਕੱਪੜੇ ਧੋਣ ਵਾਲੀ ਮਸ਼ੀਨ ਆ ਬਾਈ, ਬੁਰਾ ਹਾਲ ਹੈ ਇਹਦਾ। ਇਹ ਵਾਸ਼ਿੰਗ ਮਸ਼ੀਨ ਆ ਵੀਰੇ। ਕਿਹੜੀ ਮੋਟਰ ਦੇ ਫੱਟੇ ਚੱਕਦੇ? ਇਹ ਵਾਸ਼ਿੰਗ ਮਸ਼ੀਨ ਆ ਦੇ। ਇਹਦਾ ਬਹੁਤ ਕੁਛ ਹੈ, ਇਹ 'ਚ ਗੰਦ ਆ ਨਿਰਾ। ਐਂ ਦੇਖੋ, ਇਹ 'ਚ ਕੱਲ੍ਹ ਚੂਹਾ ਕੱਢਿਆ, ਐਡਾ ਬੁਰਾ ਹਾਲ ਹੋਇਆ ਪਿਆ। ਇਹਨੂੰ ਖੋਲਦਾ ਮੈਂ ਹੁਣ, ਖੰਡਿਆਉਣਾ ਕਰਦਾ ਇਹਨੂੰ ਸਿੱਧੇ ਪਾਸੇ। ਇੱਕ ਮਿੰਟ ਬੈਠੋ ਬਸ। ਕੀ ਹੋ ਗਿਆ? ਇਹਦਾ ਗੇਅਰ ਬਾਕਸ ਖਰਾਬ ਹੋ ਗਿਆ, ਗੇਅਰ ਬਾਕਸ ਠੀਕ ਕਰਦੇ। ਇਹਦਾ ਨਾਸ ਵੱਜਿਆ ਪਿਆ। ਲਾਈਵ ਸ਼ੇਅਰ ਕਰੋ ਅੱਜ ਵੱਧ ਤੋਂ ਵੱਧ, ਤੁਹਾਨੂੰ ਦਿਖਾਉਣੇ ਖੋਲ ਕੇ ਮਸ਼ੀਨ ਸਾਰੀ। ਇਹਨੂੰ ਪੂਰੀ ਖੰਡਿਆਵਾਂਗੇ। ਮੈਂ ਮੋਬਾਈਲ ਥੱਲੇ ਧਰ ਲੈਣਾ, ਠੀਕ ਹੈ। ਹੋਲੀ ਵਾਲੇ ਕੱਪੜੇ ਹੈ। ਆਹ ਦੇਖ ਲਓ ਕੀ ਹਾਲ ਹੋਇਆ ਪਿਆ ਇਹਦਾ, ਨਾਸ ਮਾਰਿਆ ਪਿਆ ਨਾਸ। ਪਤਾ ਨਹੀਂ ਹੋਲੀ ਵਾਲੇ ਧੋਤੇ ਨੇ ਜਾਂ ਪਤਾ ਨਹੀਂ ਕਾਹਦੇ ਵਾਲੇ ਨੇ, ਜਮਾਂ ਨਾਸ ਵੱਜਿਆ ਪਿਆ। ਓਕੇ ਬਾਪੂ ਜੀ, ਬਾਏ। ਵੀਡੀਓ ਵੇਖ ਲਓ, ਕੋਈ ਗੱਲ ਨਹੀਂ, ਵੀਡੀਓ ਵੇਖੂੰਗਾ ਮੈਂ। ਹੈ ਕੀ ਉਹਦੇ ਚ, ਮੈਨੂੰ ਤਾਂ ਦੱਸ ਦਿਓ। ਇਹ ਨਹੀਂ ਪਤਾ ਕਾਹਦੇ ਇਹਦਾ ਮਿੱਟੀ ਹੈ, ਨਿਰੀ ਮੈਲ ਆ। ਹੋਲੀ ਤੇ ਤਾਂ ਰੰਗ ਹੁੰਦਾ ਹੈ। ਤੇਜੀ ਗਿੱਲ, ਵੀਡੀਓ ਬਿਲਕੁਲ ਸਾਫ਼ ਨਹੀਂ ਆ ਰਹੀ। ਨੈਟਵਰਕ ਦੀ ਪ੍ਰੋਬਲਮ ਹੋਣੀ ਜੀ, ਮਾਫ ਕਰਿਓ। ਕੋਈ ਗੱਲ ਨਹੀਂ, ਮੈਂ ਦੇਖਦਾ। ਕਈ ਵਾਰੀ ਨੈਟਵਰਕ ਨਾ ਲੋ ਹੋ ਜਾਂਦਾ, ਉਹਦੇ ਕਰਕੇ ਦਿੱਕਤ ਆ ਜਾਂਦੀ ਹੈ।
ਧੁੰਦਲੀ ਆ ਰਹੀ ਹੈ। ਕਈ ਵਾਰੀ ਨੈਟਵਰਕ ਜੰਪ ਮਾਰ ਦਿੰਦਾ। ਉਹ ਬਸ ਐ ਨਾ ਕਰ ਭਾਈ। ਲੱਗਦਾ ਸਾਡਾ ਟੱਬਰ ਮਹੀਨਾ ਮਹੀਨਾ ਨਹਾਉਂਦਾ ਨਹੀਂ ਹੋਣਾ। ਅਸੀਂ ਸਾਰਾ ਟੱਬਰ ਸਾਰੀ ਮੈਲ, ਬਿਲਕੁਲ ਸਹੀ ਗੱਲ ਹੈ। ਹਜੇ ਤਾਂ ਮੈਂ ਦਿਖਾਉਣਾ ਤੁਹਾਨੂੰ ਬਹੁਤ, ਹਜੇ ਕੱਲ ਦੇਖਣੀ ਸੀ। ਵੀਡੀਓ ਸਾਫ਼ ਨਹੀਂ ਆ ਰਹੀ ਬਾਈ। ਤੇਰਾ ਨਾਮ ਤਾਂ ਦੱਸ ਦੇ ਯਾਰ, ਚੱਪਲ ਚੋਰ ਕਹਿੰਦੇ ਨੇ, ਮੈਨੂੰ ਸੰਗ ਲੱਗਦੀ ਹੈ। ਤੈਨੂੰ ਕਿਵੇਂ ਕਹਾਂ ਮੈਂ ਚੱਪਲ ਚੋਰ, ਕਿਉਂਕਿ ਮੇਰੇ ਤੋਂ ਚੱਪਲ ਚੱਕ ਨਹੀਂ ਸਕਦਾ। ਦੇਖ, ਮੈਂ ਤਾਂ ਬੂਟ ਪਾਉਣਾ 12 ਮਹੀਨੇ 30 ਦਿਨ, ਮੈਂ ਚੱਪਲ ਚੋਰ ਨਹੀਂ ਤੈਨੂੰ ਕਹਿੰਦਾ। ਮੈਨੂੰ ਵਧੀਆ ਨਹੀਂ ਲੱਗਦਾ ਵੀ ਤੈਨੂੰ ਚੱਪਲ ਚੋਰ ਆਖਾਂ। ਤੂੰ ਭਾਵੇਂ ਮਾੜ ਮਾੜ ਦਿੱਤਾ ਫਿਰ। ਚੱਪਲ ਚੋਰ ਕਿਵੇਂ ਕਹਾਂ ਤੈਨੂੰ? ਉਹ ਨਹੀਂ, ਚੰਗਾ ਨਹੀਂ ਲੱਗਦਾ ਫਿਰ ਵੀ ਯਾਰ, ਕੁਛ ਵੀ ਹੈ, ਕਿਉਂਕਿ ਤੂੰ ਮੇਰੀ ਚੱਪਲ ਚੋਰੀ ਕਰ ਹੀ ਨਹੀਂ ਸਕਦਾ, ਜ਼ੋਰ ਲਾ ਲਈ ਜਿਹਦੀ ਮੈਂ ਚੱਪਲ ਪਾਉਂਦੀ ਨਹੀਂ ਹੈਗਾ। ਹਾਂ, ਜੇ ਤਾਂ ਮੇਰੇ ਬੂਟ ਚੱਕ ਕੇ ਲੈ ਗਿਆ ਫਿਰ ਤਾਂ ਤੈਨੂੰ ਮੈਂ ਬੂਟ ਚੋਰ ਕਹਿ ਦੂੰਗਾ, ਪਰ ਚੱਪਲ ਚੋਰ ਤੈਨੂੰ ਫੇਰ ਵੀ ਨਹੀਂ ਕਹਿਣਾ ਮੈਂ, ਸਮਝ ਗਿਆ? ਚੰਗਾ ਨਹੀਂ ਲੱਗਦਾ ਤੈਨੂੰ ਚੱਪਲ ਚੋਰ। ਤੈਨੂੰ ਮੂੰਹ ਮਾੜੀ ਕਹਿਣ ਨੂੰ ਮੇਰਾ ਦਿਲ ਨਹੀਂ ਕਰਦਾ, ਹਨਾ? ਪਤਾ ਨਹੀਂ ਕਿਹੜਾ ਗਾਉਂਦਾ ਹੁੰਦਾ ਇਹ ਬੰਦਾ, ਤੈਂ ਸੁਣਿਆ ਤਾਂ ਹੋਣਾ, ਮੈਨੂੰ ਪਤਾ। ਤੈਨੂੰ ਚੱਪਲ ਚੋਰ ਵੀ ਕਹਿਣ ਨੂੰ ਮੇਰਾ ਦਿਲ ਨਹੀਂ ਕਰਦਾ।
ਕਿ ਨਹੀਂ? ਇਹ ਤਾਂ ਹੱਡੀਆਂ ਦਿਖਾਵਾਂ ਹੁਣ ਮੁਰਗਾ ਖਾਂਦਿਆਂ ਦੀਆਂ। ਯੂਟਿਊਬਰ ਵਾਲੀ ਫੈਮਿਲੀ ਏਜੰਸੀ ਲਾਈਵ, ਸ੍ਰੀ ਵਾਹਿਗੁਰੂ ਜੀ। ਇਹ ਕੀ ਲਿਖਿਆ? ਬਾਦਸ਼ਾਹ ਵਾਹਿਗੁਰੂ ਜੀ ਕੀ ਫਤਿਹ। ਓਕੇ ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇੱਕ ਚੀਜ਼ ਤੁਹਾਨੂੰ ਮੈਂ ਦਿਖਾਉਣਾ, ਤੁਸੀਂ ਹੈਰਾਨ ਹੋ ਜਾਓਗੇ। ਹੱਡੀਆਂ ਦੇਖ ਲਓ ਮੁਰਗਿਆਂ ਦੀਆਂ ਖਾਦੇ ਹੋਏ। ਆਹ ਦੇਖੋ ਇਹਦੇ ਵਿੱਚ ਆਪ ਆ ਦੇਖੋ ਮੁਰਗਿਆਂ ਦੀਆਂ ਹੱਡੀਆਂ ਨੇ। ਉਹ ਦੇਖੋ ਇੱਧਰ, ਜਮਾ ਸਫਾਈ ਨਹੀਂ ਰੱਖਦੀ ਜਨਤਾ ਯਾਰ। ਬਾਪੂ ਜੀ ਤੁਸੀਂ ਤਾਂ ਉਹ ਸੁਣਦੇ ਹੋਵੋਗੇ ਜੀ ਕਿਤੇ ਕੱਲੀ ਬਹਿ ਕੇ ਸੋਚੀ ਨਹੀਂ ਅਸੀਂ ਕੀ ਨਹੀਂ ਕੀਤਾ ਤੇਰੇ ਲਈ। ਨਾ ਮੈਂ ਕਿਸੇ ਵਾਸਤੇ ਕੁਛ ਨਹੀਂ ਕਰਿਆ ਭਰਾਵਾ, ਆਪਾਂ ਆਪਣੇ ਵਾਸਤੇ ਹੀ ਕਰਿਆ ਜਿਹੜਾ ਉਹ ਕਰਿਆ ਹੈ ਨਾ। ਕਿਸੇ ਵਾਸਤੇ ਕਰਨ ਦਾ ਆਪਣੇ ਕੋਲ ਟਾਈਮ ਕਿੱਥੇ ਆ? ਤੁਸੀਂ ਆਹ ਦੇਖੋ ਯਾਰ, ਕੋਈ ਮੁਰਗੇ ਦੀਆਂ ਹੱਡੀਆਂ ਨਿਕਲਦੀਆਂ ਨੇ, ਬਹੁਤ ਸੰਗ ਲਾਈ ਹੋਈ ਯਾਰ। ਆਹ ਦੇਖ ਲਓ, ਦਿਖ ਰਿਹਾ ਤੁਹਾਨੂੰ ਸਮਾਨ? ਕੀ ਕਰੀਏ ਯਾਰ ਇਹਨੂੰ ਲੋਕਾਂ ਦਾ ਹੈ। ਆਹ ਇਹ ਮੁਰਗੇ ਧੋ ਕੇ ਖਾਂਦੇ ਹੋਣਗੇ। ਸਹੀ ਗੱਲ ਆ ਤੇਰੀ ਬਈ, ਮੈਨੂੰ ਫਿੱਟ ਲੱਗੀ ਤੇਰੀ ਗੱਲ ਵੀ ਮੁਰਗੇ ਧੋ ਕੇ ਖਾਂਦੇ ਨੇ ਲੋਕ। ਉਹਨਾਂ ਨੂੰ ਟੈਗ ਕਰੋ ਲਾਈਵ ਜਿਹੜੇ ਮੁਰਗੇ ਧੋ ਕੇ ਖਾਂਦੇ ਨੇ। ਆ ਦੇਖ ਲਓ ਵੀ ਮਸ਼ੀਨ ਚੋਂ ਮੁਰਗੇ ਦੀਆਂ ਹੱਡੀਆਂ ਨਿਕਲਦੀਆਂ ਨੇ ਹਨਾ। ਕੀ ਬਣੂ ਪਿਆ ਦੁਨੀਆ ਦਾ? ਉਹ ਤਾਂ ਆ ਗਿਆ ਜਮਾ, ਮੁਰਗੇ ਵੀ ਧੋ ਕੇ ਖਾਣ ਲੱਗ ਗਏ ਯਾਰ। ਭਾਈ ਹੋਰ ਪਤਾ ਨੀ ਕੀ ਨਿਕਲੂਗਾ। ਆਹ ਦੇਖ ਲਓ, ਲੈ ਭੈਣ ਦੀ ਮਲਾਕ ਕਰੀਏ ਖੜਕੇ। ਇਹ ਮੁਰਗੇ ਸੱਚੀ ਯਾਰ ਧੋ ਕੇ ਖਾਂਦੇ ਨੇ, ਤੇਰੀ ਗੱਲ ਆ ਨਾ। ਆਹ ਦੇਖ, ਹੁਣ ਮੈਨੂੰ ਝਾੜੂ ਵੀ ਮਾਰਨਾ ਪਊ ਯਾਰ ਭੈਣ। ਹੁਣ ਮੇਰੇ ਬਾਹਰ ਚ ਹੱਡੀਆਂ ਆ ਗਈਆਂ ਯਾਰ, ਕੀ ਕਰੀਏ ਦੱਸ ਹਨਾ। ਅਗਲਾ ਕਹਿੰਦਾ ਮਿਸਤਰੀ ਪੈਸੇ ਲੈਂਦੇ ਨੇ ਹਨਾ ਬਈ। ਆ ਦੇਖ ਲਓ, ਐ ਮੁਰਗੇ ਖਾ ਕੇ ਮਸ਼ੀਨ 'ਚ ਛੱਡ ਦਿੰਦੇ ਯਾਰ, ਐਂ ਕਿਉਂ ਕਰਦੇ ਲੋਕ? ਆਹ ਦੇਖ ਲਓ, ਬਹੁਤ ਬੁਰਾ ਹਾਲ ਹੈ। ਆਹ ਤਾਂ ਜਮੀ ਤਾਜ਼ਾ ਖਾਧਾ ਆਇਆ ਦੇਖੋ। ਇਹਨਾਂ ਦਾ ਕੀ ਬਣੂ ਲੋਕਾਂ ਦਾ, ਕਦੋਂ ਅਕਲ ਆਊਗੀ? ਮੈਂ ਠੀਕ ਹੀ ਕਰ ਦੂੰਗਾ ਸੋਹਣਿਆ, ਮਸ਼ੀਨ ਮੁਰਗਿਆਂ ਵਾਲੀ। ਇਹਦਾ ਵਾਇਟ ਪਤਾ ਨਹੀਂ ਕਾਹਦੇ ਕਾਹਦੇ ਵਾਲੀ ਹੈ। ਇੱਕ ਮਿੰਟ ਆ ਗਿਆ ਯਾਰ, ਇਹਨੂੰ ਮੈਂ ਪਤਾ ਸਾਈਡ ਤੇ ਕਰਨ ਦੇ,
ਔਰ ਤੇ ਗਈ ਫਿਰ।
ਸਾਈਡ ਤੇ ਕਰੀ। ਦੇਖੋ ਉਹ ਨਾ ਭਰਾਵਾ, ਕਿੱਥੇ ਟਾਈਮ ਆਪਣੇ ਕੋਲੇ ਹਨਾ, ਕੰਮ ਹੀ ਨਹੀਂ ਨਿਬੜਦੇ, ਗਾਣੇ ਕਦੋਂ ਸੁਣੀਏ? ਗਾਣੇ ਸੁਣਨ ਦਾ ਟਾਈਮ ਨਹੀਂ।
ਇਹ ਨਹੀਂ ਕਰ ਸਕਦਾ, ਉਹ ਤਾਂ ਸਾਹਮਣੇ ਵਾਲਾ। ਵਿੱਚ ਹੀ ਮੈਂ ਕੌਕਰੇ ਤੁਰੇ ਫਿਰਦੇ ਨੇ। ਉਹ ਤੋਂ ਨਹੀਂ ਠੀਕ ਹੁੰਦੀ ਹੈਗੀ ਇਹ। ਉਹਦਾ ਹੱਡੀਆਂ ਪਸਲੀਆਂ ਠੀਕ ਕਰਦੇ ਨੇ। ਉਹ ਤਾਂ ਹੱਡੀਆਂ ਪਸਲੀਆਂ ਠੀਕ ਕਰਦੇ ਨੇ ਸੱਜਣਾ।